ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਦੀ ਦਾ ਮੌਸਮ ਹੈ ਤੇ ਤਰ੍ਹਾਂ ਤਰ੍ਹਾਂ ਦੇ ਅਚਾਰ ਹੈ ਜਿਹੜੇ ਉਹ ਪੈਂਦੇ ਆ। ਜਿਹਨੂੰ ਜਿਹੜਾ ਅਚਾਰ ਪਸੰਦ ਹੁੰਦਾ ਉਹ ਜ਼ਰੂਰ ਪਾਉਂਦਾ, ਤੇ ਕਈ ਤਾਂ ਇਹੋ ਜਿਹੇ ਆ ਕਿ ਹਰ ਤਰ੍ਹਾਂ ਦਾ ਅਚਾਰ ਘਰ ਵਿੱਚ ਰੱਖਦੇ ਆ। ਤੇ ਆਪਾਂ ਬਣਾਇਆ ਜੀ ਅੱਜ ਬਹੁਤ ਹੀ ਸਪੈਸ਼ਲ ਜਿਹਾ ਅਦਰਕ ਦਾ ਅਚਾਰ, ਜਿਹੜਾ ਸਰਦੀ ਦੇ ਵਿੱਚ ਬਹੁਤ ਹੀ ਖਾਸ ਮੰਨਿਆ ਜਾਂਦਾ, ਕਿਉਂਕਿ ਅਦਰਕ ਹੈ ਜਿਹੜਾ ਉਹਦੀ ਗਰਮੈਸ਼ ਨਾਲ ਸਰਦੀ ਤੋਂ ਕਾਫੀ ਰਾਹਤ ਮਿਲਦੀ ਹੈ। ਤੇ ਅੱਜ ਜਿਹੜੇ ਤਰੀਕੇ ਨਾਲ ਆਪਾਂ ਅਚਾਰ ਬਣਾ ਰਹੇ ਹਾਂ ਉਹ ਬਿਲਕੁਲ ਆਸਾਨ ਤਰੀਕਾ ਹੈ, ਉਹਨੂੰ ਕੋਈ ਵੀ ਪਾ ਸਕਦਾ। ਆਪਾਂ ਲਈਏ ਜੀ ਅੱਧਾ ਕਿਲੋ ਅਦਰਕ, ਜਿਹਨੂੰ ਆਪਾਂ ਤਿੰਨ ਦਿਨ ਪਹਿਲਾਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਸੀ। ਇਹ ਗਿੱਲਾ ਬਿਲਕੁਲ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਛਿੱਲ ਲਿਆ। ਜੇ ਇਹਦਾ ਛਿਲਕਾ ਮੋਟਾ ਹੋਵੇ, ਕਈ ਵਾਰੀ ਅਦਰਕ ਥੋੜ੍ਹਾ ਜਿਹਾ ਉੱਪਰੋਂ ਸਾਫ਼ ਨਹੀਂ ਹੁੰਦਾ, ਤਾਂ ਉਸੇ ਤਰੀਕੇ ਨਾਲ ਤੁਸੀਂ ਉਤਾਰ ਕੇ ਉਹ ਛਿਲਕਿਆਂ ਨੂੰ ਸੁਕਾ ਸਕਦੇ ਹੋ, ਤਾਂ ਕਿ ਆਪਣੇ ਜਿਹੜਾ ਚਾਹ ਵਗੈਰਾ ਦੇ ਵਿੱਚ ਉਹ ਕੰਮ ਆ ਸਕੇ। ਤੇ ਅਦਰਕ ਨੂੰ ਆਪਾਂ ਛਿੱਲ ਕੇ ਉਸ ਤੋਂ ਬਾਅਦ ਜੀ ਉਹਨੂੰ ਲਵਾਂਗੇ ਕੱਟ, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਮੋਟਾ, ਇਸ ਤਰੀਕੇ ਨਾਲ ਤੁਸੀਂ ਕੱਟ ਲੈਣਾ। ਪਰ ਕੱਟਣ ਤੋਂ ਬਾਅਦ ਵੀ ਆਪਾਂ ਇਹਨੂੰ ਦੋ ਤਿੰਨ ਘੰਟੇ ਸੁਕਾਉਣਾ, ਕਿਉਂਕਿ ਜਦੋਂ ਅਦਰਕ ਕੱਟਦੇ ਹਾਂ ਤਾਂ ਉਹ ਗਿੱਲਾ ਜਿਹਾ ਹੋ ਜਾਂਦਾ ਸਾਰਾ। ਉਸ ਤਰੀਕੇ ਨਾਲ ਤੁਸੀਂ ਬਿਲਕੁਲ ਅਚਾਰ ਨਾ ਪਾਇਓ। ਤੇ ਇਹਦੇ ਵਿੱਚ ਨਾਲ ਹੀ ਪਾਵਾਂਗੇ ਜੀ ਆਪਾਂ ਹਰੀਆਂ ਮਿਰਚਾਂ, ਕਿਉਂਕਿ ਇਹਦੇ ਨਾਲ ਅਚਾਰ ਦਾ ਟੇਸਟ ਹੈ ਜਿਹੜਾ ਬੜਾ ਹੀ ਵਧੀਆ ਆਉਂਦਾ। ਅੱਧਾ ਕਿਲੋ ਲਿਆ ਸੀ ਆਪਾਂ ਅਦਰਕ ਤੇ ਡੇਢ ਸੌ ਗ੍ਰਾਮ ਆਪਣੇ ਕੋਲੇ ਮਿਰਚਾਂ। ਜੇ ਤੁਸੀਂ ਜ਼ਿਆਦਾ ਪਾਉਣੀਆਂ ਚਾਹੋ ਤਾਂ ਉਹ ਤੁਹਾਡੀ ਮਰਜ਼ੀ ਹੈ। ਮਿਰਚਾਂ ਨੂੰ ਵੀ ਧੋ ਕੇ ਆਪਾਂ ਸੁਕਾ ਲਿਆ ਸੀ ਤੇ ਇਸ ਤਰੀਕੇ ਨਾਲ ਕੱਟ ਲਗਾ ਲਿਆ। ਤੇ ਦੋਨੇ ਚੀਜ਼ਾਂ ਨੂੰ ਆਪਾਂ ਕੱਟ ਕੇ ਦੋ ਤਿੰਨ ਘੰਟਿਆਂ ਲਈ ਸੁਕਾਵਾਂਗੇ। ਚਾਹੇ ਤੁਸੀਂ ਉਹਨੂੰ ਪੱਖੇ ਥੱਲੇ ਰੱਖ ਦਿਓ ਜਾਂ ਤੁਸੀਂ ਇਹਨੂੰ ਧੁੱਪ ਵਿੱਚ ਵੀ ਸੁਕਾ ਸਕਦੇ ਹੋ। ਵੈਸੇ ਸਰਦੀ ਵਿੱਚ ਜਿਹੜੀ ਧੁੱਪ ਹੈ ਬਹੁਤ ਘੱਟ ਨਿਕਲਦੀ ਹੈ। ਫਿਰ ਇਹਦੇ ਲਈ ਤਿਆਰ ਕਰਾਂਗੇ ਜੀ ਆਪਾਂ ਮਸਾਲਾ, ਜਿਹਦੇ ਲਈ ਆਪਾਂ ਢਾਈ ਕੁ ਚਮਚ ਲਏ ਆ ਸੌਂਫ ਦੇ, ਡੇਢ ਚਮਚ ਲਿਆ ਆਪਾਂ ਸਾਬਤ ਧਨੀਆ ਤੇ ਦੋ ਚਮਚ ਲਏ ਆਪਾਂ ਪੀਲੀ ਸਰ੍ਹੋਂ ਦੇ, ਇੱਕ ਚਮਚ ਜੀਰੇ ਦਾ ਤੇ ਇੱਕ ਚਮਚੀ ਆਪਾਂ ਲਿਆ ਮੇਥੀ ਦਾਣਾ। ਤੇ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਗੈਸ ਦੀ ਸਲੋ ਫਲੇਮ ਤੇ ਰੋਸਟ ਕਰ ਲਾਂਗੇ, ਤਾਂ ਕਿ ਜਿਹੜੀ ਵੀ ਇਹਦੇ ਅੰਦਰ ਥੋੜ੍ਹੀ ਬਹੁਤ ਨਮੀ ਹੈ ਉਹ ਖਤਮ ਹੋ ਜੇ। ਤੇ ਆਪਾਂ ਇਹਨੂੰ ਜਲਦੀ ਜਲਦੀ ਇਸੇ ਤਰੀਕੇ ਨਾਲ ਹੀ ਹਿਲਾਉਂਦੇ ਜਾਵਾਂਗੇ ਤੇ ਇਹਨੂੰ ਤਿਆਰ ਕਰ ਲਾਂਗੇ। ਤੇ ਇਹਦੇ ਨਾਲ ਭੁੰਨਣ ਨਾਲ ਹਲਕਾ ਜਿਹਾ ਤੇ ਜਿਹੜਾ ਆਪਣਾ ਅਚਾਰ ਹੈ ਉਹ ਕਦੇ ਵੀ ਖਰਾਬ ਨਹੀਂ ਹੁੰਦਾ। ਬਿਲਕੁਲ ਸਾਦਾ ਜਿਹਾ ਸਮਾਨ ਹੈ, ਬਾਕੀ ਤੁਸੀਂ ਆਪਣੇ ਅਚਾਰ ਦੇ ਹਿਸਾਬ ਨਾਲ ਪਾ ਲਿਓ। ਆਪਾਂ ਤੁਹਾਨੂੰ ਦੱਸਿਆ ਸੀ ਕਿ ਅੱਧਾ ਕਿਲੋ ਆਪਾਂ ਅਦਰਕ ਲਈ ਹੈ ਤੇ ਆਪਣੇ ਕੋਲੇ ਡੇਢ ਸੌ ਗ੍ਰਾਮ ਹੈ ਜਿਹੜੀ ਉਹ ਹਰੀ ਮਿਰਚ ਹੈਗੀ। ਜਦੋਂ ਇਹ ਤਿਆਰ ਹੋ ਗਿਆ, ਉਸ ਤੋਂ ਬਾਅਦ ਆਪਾਂ ਗੈਸ ਨੂੰ ਬੰਦ ਕਰਤਾ ਤੇ ਉਹ ਮਸਾਲਾ ਕੱਢ ਲਿਆ। ਫਿਰ ਪਾਈਏ ਜੀ ਆਪਾਂ ਵਿੱਚ ਡੇਢ ਕੁ ਚਮਚ ਇਹਦੇ ਰਾਈ। ਰਾਈ ਦੀ ਥਾਂ ਤੇ ਤੁਸੀਂ ਕਾਲੀ ਸਰ੍ਹੋਂ ਵੀ ਲੈ ਸਕਦੇ ਹੋ, ਪਰ ਆਪਾਂ ਇਹਨੂੰ ਜ਼ਿਆਦਾ ਨਹੀਂ ਪਕਾਵਾਂਗੇ। ਗੈਸ ਦੇਖੋ ਇੱਥੇ ਬੰਦ ਹੈ, ਜਿਹੜਾ ਆਪਣਾ ਪੈਨ ਗਰਮ ਹੈ ਉਹਦੇ ਵਿੱਚ ਹੀ ਇਹਨਾਂ ਨੂੰ ਹਲਕਾ ਜਿਹਾ ਆਪਾਂ ਰੋਸਟ ਕਰ ਲਿਆ।
ਫਿਰ ਲਈ ਆਪਾਂ ਇੱਕ ਚਮਚ ਕਲੌਂਜੀ ਤੇ ਉਹਨੂੰ ਵੀ ਇਸੇ ਤਰ੍ਹਾਂ ਹਲਕਾ ਜਿਹਾ ਰੋਸਟ ਕਰਕੇ ਬਾਹਰ ਕੱਢ ਲਾਂਗੇ, ਕਿਉਂਕਿ ਇਹਨੂੰ ਆਪਾਂ ਗ੍ਰਾਈਂਡ ਨਹੀਂ ਕਰਾਂਗੇ, ਬਾਅਦ ਵਿੱਚ ਪਾਵਾਂਗੇ। ਬਾਕੀ ਜਿਹੜੇ ਆਪਾਂ ਸਾਰੇ ਮਸਾਲੇ ਤਿਆਰ ਕਰ ਲਏ, ਉਹਨਾਂ ਨੂੰ ਆਪਾਂ ਇੱਕ ਜੱਗ ਵਿੱਚ ਪਾ ਕੇ ਦਰਦਰਾ ਜਿਹਾ ਪੀਸ ਲਾਂਗੇ, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਮੋਟਾ। ਤੇ ਇਹਨਾਂ ਮਸਾਲਿਆਂ ਦੇ ਵਿੱਚ ਆਪਾਂ ਇੱਥੇ ਪਾਵਾਂਗੇ ਜੀ ਹਲਦੀ, ਇੱਕ ਚਮਚ ਆਪਾਂ ਭਰ ਕੇ ਹਲਦੀ ਦਾ ਪਾਇਆ, ਇੱਕ ਚਮਚ ਪਾਵਾਂਗੇ ਆਪਾਂ ਰੰਗ ਵਾਲੀ ਮਿਰਚ ਦਾ। ਤੇ ਇਹਦੇ ਨਾਲ ਮਸਾਲਾ ਜਿਹੜਾ ਬੜਾ ਹੀ ਵਧੀਆ ਬਣ ਕੇ ਤਿਆਰ ਹੋਊਗਾ ਤੇ ਉਹਦਾ ਕਲਰ ਆਊਗਾ ਬਹੁਤ ਵਧੀਆ। ਤੇ ਫਿਰ ਆਪਾਂ ਇਹਦੇ ਵਿੱਚ ਪਾਈ ਹੈ ਜੀ ਰਾਈ। ਸਾਰੀਆਂ ਚੀਜ਼ਾਂ ਨੂੰ ਜੱਗ ਵਿੱਚ ਪਾ ਕੇ ਆਪਾਂ ਕਰਾਂਗੇ ਇੱਕ ਤੋਂ ਡੇਢ ਮਿੰਟ ਲਈ ਗ੍ਰਾਈਂਡ। ਇਹਨੂੰ ਆਪਾਂ ਦਰਦਰਾ ਜਿਹਾ ਪੀਸ ਲਾਂਗੇ। ਜਦੋਂ ਹੀ ਤੁਸੀਂ ਗ੍ਰਾਈਂਡਰ ਜਾਂ ਚੌਪਰ ਜਿਹੜੀ ਵੀ ਚੀਜ਼ ਤੁਸੀਂ ਯੂਜ਼ ਕਰਦੇ ਹੋ, ਉਹਨੂੰ ਇੱਕੋ ਸਾਰੀ ਨਾ ਤੁਸੀਂ ਗ੍ਰਾਈਂਡ ਕਰਿਓ, ਹਲਕਾ ਜਿਹਾ ਅੱਗੇ ਪਿੱਛੇ ਕਰਦੇ ਰਹੋ, ਇਹਦੇ ਨਾਲ ਇਹ ਦਰਦਰਾ ਜਿਹਾ ਪੀਸਿਆ ਜਾਊਗਾ। ਫਿਰ ਲਵਾਂਗੇ ਆਪਾਂ ਅਦਰਕ ਤੇ ਹਰੀ ਮਿਰਚ, ਜਿਨ੍ਹਾਂ ਨੂੰ ਆਪਾਂ ਸੁਕਾਣਾ ਰੱਖਿਆ ਹੋਇਆ ਸੀ, ਤੇ ਇਹਨੂੰ ਤੁਸੀਂ ਕਿਸੇ ਵੀ ਭਾਂਡੇ ਦੇ ਵਿੱਚ ਪਾ ਸਕਦੇ ਹੋ ਜਿਹਦੇ ਵਿੱਚ ਤੁਸੀਂ ਅਚਾਰ ਪਾਉਣਾ ਹੈਗਾ। ਖੁੱਲ੍ਹਾ ਜਿਹਾ ਤੁਸੀਂ ਭਾਂਡਾ ਲੈ ਲਿਓ ਆਪਣੇ ਅਚਾਰ ਦੇ ਹਿਸਾਬ ਨਾਲ। ਤੇ ਆਪਾਂ ਲਿਆ ਜੀ ਇੱਥੇ ਕੱਚ ਦਾ ਬਾਉਲ। ਜੇ ਤੁਹਾਡੇ ਕੋਲ ਕੱਚ ਦਾ ਬਰਤਨ ਹੋਵੇ ਤਾਂ ਬਹੁਤ ਹੀ ਜ਼ਿਆਦਾ ਵਧੀਆ, ਪਰ ਜਦੋਂ ਵੀ ਅਚਾਰ ਬਣਾ ਕੇ ਰੱਖਣਾ ਹੋਵੇ ਤਾਂ ਉਦੋਂ ਜ਼ਿਆਦਾ ਤੋਂ ਜ਼ਿਆਦਾ ਕੱਚ ਵਾਲੇ ਬਰਤਨ ਹੀ ਯੂਜ਼ ਕਰਿਆ ਕਰੋ, ਅਚਾਰ ਦੀ ਉਮਰ ਬਹੁਤ ਵੱਧਦੀ ਹੈ। ਹੁਣ ਆਪਾਂ ਅਚਾਰ ਲਈ ਤਿਆਰ ਕੀਤੇ ਮਸਾਲੇ ਨੂੰ ਮਿਰਚਾਂ ਤੇ ਅਦਰਕ ਦੇ ਉੱਪਰ ਪਾ ਦਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਢਾਈ ਚਮਚ ਨਮਕ ਦੇ। ਨਮਕ ਹੈ ਜਿਹੜਾ ਅਚਾਰ ਵਿੱਚ ਬਹੁਤ ਵੱਡਾ ਰੋਲ ਰੱਖਦਾ। ਇਹਦੇ ਨਾਲ ਅਚਾਰ ਦਾ ਟੇਸਟ ਵੀ ਵਧੀਆ ਆਉਂਦਾ ਤੇ ਅਚਾਰ ਲੰਬੀ ਦੇਰ ਤੱਕ ਚੱਲਦਾ। ਅੱਧਾ ਚਮਚ ਪਾਇਆ ਆਪਾਂ ਕਾਲੇ ਨਮਕ ਦਾ, ਇਹ ਵੀ ਤੁਸੀਂ ਜ਼ਰੂਰ ਪਾਇਓ। ਫਿਰ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਹਿੰਗ, ਜਿਹੜੀ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਚਮਚ ਦਾ ਚੌਥਾ ਹਿੱਸਾ ਆਪਾਂ ਹਿੰਗ ਪਾਈ ਹੈ, ਅਚਾਰ 'ਚ ਵਧੀਆ ਫਲੇਵਰ ਆਉਂਦਾ ਇਹਦਾ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਮਿਕਸ ਕਰ ਦਾਂਗੇ। ਇੱਕ ਚਮਚ ਲਵਾਂਗੇ ਆਪਾਂ ਕਲੌਂਜੀ ਦਾ, ਜਿਹਨੂੰ ਆਪਾਂ ਹਲਕਾ ਜਿਹਾ ਰੋਸਟ ਕੀਤਾ ਸੀ। ਸਾਰੀਆਂ ਚੀਜ਼ਾਂ ਨੂੰ ਪਹਿਲਾਂ ਇੱਕ ਸਾਰ ਤੁਸੀਂ ਅਚਾਰ ਵਿੱਚ ਪਾ ਲਿਓ, ਉਸ ਤੋਂ ਬਾਅਦ ਤੁਸੀਂ ਇਕੱਠਿਆਂ ਨੂੰ ਹੀ ਮਿਕਸ ਕਰਨਾ। ਬੜਾ ਹੀ ਸਿੰਪਲ ਜਿਹਾ ਤਰੀਕਾ ਹੈ ਤੇ ਇਸ ਤਰੀਕੇ ਨਾਲ ਜਿਨ੍ਹਾਂ ਨੇ ਕਦੇ ਵੀ ਅਚਾਰ ਨਹੀਂ ਪਾਇਆ ਉਹ ਆਰਾਮ ਨਾਲ ਹੀ ਅਚਾਰ ਤਿਆਰ ਕਰ ਲੈਣਗੇ। ਫਿਰ ਆਪਾਂ ਇਹਨੂੰ ਕਰਾਂਗੇ ਮਿਕਸ ਤੇ ਇਹਦੇ ਵਿੱਚ ਆਪਾਂ ਢਾਈ ਤੋਂ ਤਿੰਨ ਚਮਚ ਜਿਹੜੇ ਆਪਾਂ ਖਾਣਾ ਖਾਣ ਵੇਲੇ ਯੂਜ਼ ਕਰਦੇ ਹਾਂ ਉਹ ਵਿਨੇਗਰ ਦੇ ਪਾਵਾਂਗੇ, ਜਿਹਦੇ ਨਾਲ ਅਚਾਰ ਹੈ ਜਿਹੜਾ ਬਹੁਤ ਵਧੀਆ ਰਹਿੰਦਾ, ਲੰਬੀ ਦੇਰ ਕੱਢਦਾ, ਕਿਉਂਕਿ ਇਹਦੇ ਵਿੱਚ ਆਪਾਂ ਨਿੰਬੂ ਵਗੈਰਾ ਕੁਛ ਨਹੀਂ ਪਾਵਾਂਗੇ, ਕਿਉਂਕਿ ਨਿੰਬੂ ਵਾਲਾ ਅਚਾਰ ਅਲੱਗ ਤਰੀਕੇ ਨਾਲ ਪੈਂਦਾ, ਜਿਹੜਾ ਮਸਾਲੇ ਵਾਲਾ ਅਚਾਰ ਹੁੰਦਾ ਉਹਦੇ ਵਿੱਚ ਇਹ ਵਿਨੇਗਰ ਸਿਰਕਾ ਹੀ ਪੈਂਦਾ। ਤੇ ਇਹਨੂੰ ਤੁਸੀਂ ਵਾਈਟ ਸਿਰਕਾ ਹੀ ਜ਼ਿਆਦਾ ਵਰਤਿਓ, ਹੋਰ ਵਾਲਾ ਨਾ ਲਿਓ, ਕਿਉਂਕਿ ਕਈ ਹੋਰ ਤਰ੍ਹਾਂ ਦੇ ਵੀ ਸਿਰਕੇ ਆਉਂਦੇ ਹੈਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇੱਥੇ ਮਿਕਸ ਕਰਕੇ ਤੇ ਫਿਰ ਇਹਦੇ ਵਿੱਚ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈ ਉਹ ਆ ਜਾਂਦਾ ਜੀ ਆਪਣਾ ਤੇਲ।
ਤੇਲ ਨੂੰ ਜੇ ਤੁਸੀਂ ਗਰਮ ਕਰਕੇ ਪਾਓ ਤਾਂ ਬਹੁਤ ਜ਼ਿਆਦਾ ਵਧੀਆ, ਕਿਉਂਕਿ ਇੱਕ ਤਾਂ ਉਹਦੇ ਵਿੱਚ ਜਿਹੜੀ ਤੇਲ ਵਾਲੀ ਸਮੈਲ ਹੁੰਦੀ ਹੈ ਉਹ ਵੀ ਖਤਮ ਹੋ ਜਾਂਦੀ ਹੈ ਤੇ ਬਾਕੀ ਇਹੀ ਤੇਲ ਹੈ ਜਿਹੜਾ ਅਚਾਰ ਨੂੰ ਬਹੁਤ ਜ਼ਿਆਦਾ ਵਧੀਆ ਬਣਾਉਂਦਾ। ਆਪਾਂ ਇਹਨੂੰ ਗਰਮ ਕਰਕੇ ਠੰਡਾ ਕਰ ਲਿਆ ਸੀ। ਕੌਲੀ ਭਰ ਕੇ ਇਹਦੇ ਵਿੱਚ ਆਪਾਂ ਤੇਲ ਦੀ ਪਾਈ ਹੈ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ ਜਿੰਨਾ ਕੁ ਤੁਸੀਂ ਰੱਖਣਾ ਹੋਵੇ। ਤੇ ਫਿਰ ਆਪਾਂ ਇਹਨੂੰ ਫੇਰ ਮਿਕਸ ਕਰਾਂਗੇ ਤੇ ਥੋੜਾ ਜਿਹਾ ਤੇਲ ਹੈ ਜਿਹੜਾ ਮੇਰੇ ਕੋਲ ਹੋਰ ਵੀ ਬਚ ਗਿਆ ਸੀ ਜਿਹੜਾ ਆਪਾਂ ਗਰਮ ਕੀਤਾ ਸੀ, ਤਾਂ ਮੈਂ ਸੋਚਿਆ ਚਲੋ ਆਪਾਂ ਉਹ ਵੀ ਵਿੱਚ ਉੱਪਰੋਂ ਦੀ ਮਿਕਸ ਕਰ ਦਾਂਗੇ। ਤੇ ਹੁਣ ਆਪਾਂ ਸਾਰੇ ਅਚਾਰ ਨੂੰ ਇੱਕ ਜਾਰ ਦੇ ਵਿੱਚ ਪਾ ਕੇ ਆਪਾਂ ਰੱਖ ਲਾਂਗੇ। ਜੇ ਤੁਹਾਨੂੰ ਅਚਾਰ ਦੀ Recipe ਜਿਹੜੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਇਸ ਤਰੀਕੇ ਦਾ ਅਚਾਰ ਪਾ ਕੇ ਜ਼ਰੂਰ ਦੇਖਿਓ। ਜਿਹੜਾ ਆਪਣੇ ਕੋਲ ਥੋੜਾ ਜਿਹਾ ਤੇਲ ਪਿਆ ਸੀ ਬਿਲਕੁਲ, ਤੇ ਆਪਾਂ ਉਹ ਵੀ ਇਹਦੇ ਉੱਪਰੋਂ ਦੀ ਪਾਤਾ। ਬਾਕੀ ਤੁਹਾਨੂੰ ਮੈਂ ਪਹਿਲੇ ਹੀ ਕਿਹਾ ਜਿੰਨਾ ਤੇਲ ਤੁਹਾਨੂੰ ਚੰਗਾ ਲੱਗੇ ਓਨਾ ਪਾਇਓ, ਪਰ ਇੱਕ ਕੌਲੀ ਇਹਦੇ ਵਿੱਚ ਤੇਲ ਦੀ ਪਊਗੀ ਪਊਗੀ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਕਰ ਦਾਂਗੇ ਬੰਦ ਤੇ ਇਹਨੂੰ ਡੇਲੀ ਤੁਸੀਂ ਇੱਕ ਦਿਨ ਵਿੱਚ ਇੱਕ ਵਾਰੀ ਇਸ ਤਰੀਕੇ ਨਾਲ ਹਿਲਾ ਲੈਣਾ। ਬਹੁਤ ਹੀ Tasty ਅਚਾਰ ਬਣਦਾ, ਟਰਾਈ ਕਰਕੇ ਜ਼ਰੂਰ ਦੇਖਿਓ, ਵੀਡੀਓ ਨੂੰ ਸ਼ੇਅਰ।